ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਵਿਦਿਆਰਥੀਓ, ਅੱਜ ਬਹੁਤ ਹੀ ਪਵਿੱਤਰ ਦਿਨ ਹੈ। ਅੱਜ ਸਾਹਿਬ ਕਮਾਲ ਸਾਡੇ ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਹੈ ਔਰ ਆਪਣੇ ਬॉयਜ਼ ਹੋਸਟਲ ਦੇ ਸਾਰੇ ਵਿਦਿਆਰਥੀਆਂ ਨੇ ਇਹ ਉਪਰਾਲਾ ਕੀਤਾ ਔਰ ਬਹੁਤ ਖੁਸ਼ੀ ਦੀ ਗੱਲ ਹੈ। ਦੋ ਚਾਰ ਗੱਲਾਂ ਹੀ ਮੈਂ ਕਰਨੀਆਂ, ਉਹ ਵੀ ਇਹ ਹੈ ਕਿ ਭਾਈ ਗੁਰਦਾਸ ਨੇ ਲਿਖਿਆ ਸੀ ਕਿ ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ। ਜਦੋਂ ਮਹਾਰਾਜ ਦਾ ਜਨਮ ਹੋਇਆ ਤਾਂ ਸਮਾਜ ਦੇ ਵਿੱਚ ਬਹੁਤ ਸਾਰੀਆਂ ਬੁਰਾਈਆਂ ਜਿਹੜੀਆਂ ਫੈਲੀਆਂ ਹੋਈਆਂ ਸੀ, ਅਗਿਆਨਤਾ ਦਾ ਹਰ ਪਾਸੇ ਪਸਾਰ ਸੀ। ਪਰ ਗੁਰੂ ਨਾਨਕ ਦੇਵ ਜੀ ਨੇ ਆਪਣੇ ਤਰਕ ਨਾਲ, ਆਪਣੀ ਦਲੀਲ ਨਾਲ, ਆਪਣੀ ਬਾਣੀ ਨਾਲ ਲੋਕਾਂ ਨੂੰ ਉਸ ਭਰਮ ਭੁਲੇਖੇ ਚੋਂ ਕੱਢਿਆ, ਅਗਿਆਨਤਾ ਨੂੰ ਦੂਰ ਕੀਤਾ ਔਰ ਸਾਨੂੰ ਸ਼ਬਦ ਨਾਲ ਜੋੜਿਆ। ਜੇ ਆਪਾਂ ਦੇਖੀਏ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤਾਂ 10ਵੀਂ ਸਦੀ ਤੋਂ ਜਿਹੜੀ ਬਾਣੀ ਹੈ ਨਾ, ਉਹ ਬੰਗਾਲ ਦੇ ਭਗਤ ਆ, ਭਗਤ ਜੈਦੇਵ, ਉਹ 10ਵੀਂ ਸਦੀ ਦੇ, 1000 ਸ਼ਾਇਦ ਜੇ ਮੈਂ ਗਲਤ ਨਾ ਹੋਵਾਂ, 70 ਦਾ ਜਨਮ ਉਹਨਾਂ ਦਾ। ਮਤਲਬ ਆਪਣੇ ਜਨਮ ਤੋਂ 500 ਸਾਲ ਪਹਿਲਾਂ ਦੇ ਬੰਦਿਆਂ ਨੂੰ ਉਹਨਾਂ ਨੇ ਪਛਾਣ ਕੀਤੀ, ਉਹਨਾਂ ਦੀ ਬਾਣੀ ਇਕੱਠੀ ਕੀਤੀ ਤੇ ਉਸ ਬਾਣੀ ਨੂੰ ਬਾਅਦ ਵਿੱਚ ਗੁਰੂ ਅਰਜਨ ਦੇਵ ਜੀ ਨੇ ਆਦਿ ਗ੍ਰੰਥ ਦੇ ਵਿੱਚ ਸ਼ਾਮਲ ਕੀਤਾ। ਸੋ ਅਸੀਂ ਉਸ ਅੱਜ ਪਵਿੱਤਰ ਰੂਹ ਕਿ ਜਿਹਨੇ ਬਿਨਾਂ ਕਿਸੇ ਧਰਮ ਦੇ ਭੇਦਭਾਵ ਤੋਂ, ਦੇਖੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮੈਂ ਆਪਣੀ ਕਲਾਸ ਦੇ ਵਿੱਚ ਹਮੇਸ਼ਾ ਗੱਲ ਕਰਦਾ ਹੁੰਦਾ ਵਿਦਿਆਰਥੀਆਂ ਨੂੰ ਕਿ ਹਿੰਦੂਆਂ ਦੀ ਬਾਣੀ ਵੀ ਦਰਜ ਹੈ, ਬਾਬੇ ਫਰੀਦ, ਮੁਸਲਮਾਨ, ਇਸਲਾਮ ਨੂੰ ਮੰਨਣ ਵਾਲੇ ਦੀ ਬਾਣੀ ਦਰਜ ਹੈ ਤੇ ਬਾਕੀ ਹੋਰ ਜਿਹੜੇ ਗੁਰੂ ਘਰ ਦੇ ਨੇੜਲੇ ਆ ਉਹਨਾਂ ਦੀ ਬਾਣੀ ਵੀ ਦਰਜ ਹੈ, ਬਿਨਾਂ ਕਿਸੇ ਭੇਦਭਾਵ ਤੋਂ। ਬੰਗਾਲ ਤੋਂ ਹੈਗੀ ਆ ਭਗਤ ਜੈਦੇਵ, ਮਹਾਰਾਸ਼ਟਰ ਤੋਂ ਭਗਤ ਨਾਮਦੇਵ, ਯੂਪੀ ਤੋਂ ਸਤਿਗੁਰ ਕਬੀਰ ਤੇ ਰਵਿਦਾਸ ਜੀ, ਇਹਨਾਂ ਦੀ ਬਾਣੀ ਸ਼ਾਮਲ ਹੈ। ਰਾਜਸਥਾਨ ਤੋਂ ਹੈਗੀ ਬਾਣੀ ਸ਼ਾਮਲ ਭਗਤ ਧੰਨੇ ਭਗਤ ਦੀ। ਤੇ ਇਸ ਤਰ੍ਹਾਂ ਉਹਨਾਂ ਨੇ ਕੁੱਲ ਮਿਲਾ ਕੇ ਇੱਕ ਜਿਹੜਾ ਕੰਮ ਕੀਤਾ ਨਾ, ਉਹ ਹੈਗਾ ਸਾਨੂੰ ਸ਼ਬਦ ਨਾਲ ਜੋੜਿਆ, ਪੜ੍ਹਨ ਲਿਖਣ ਨਾਲ ਜੋੜਿਆ। ਜਿਵੇਂ ਹੁਣ ਵੀ ਕਿਹਾ ਕਿ ਖੋਜ ਕਰਦੇ ਨਾ ਸੀ, ਸ਼ਬਦ ਦੀ ਖੋਜ ਨਾਲ ਜੋੜਿਆ। ਬਾਕੀ ਬੰਦੇ ਨੂੰ ਦੱਸਿਆ ਕਿ ਜਿਵੇਂ ਜਾਤਾਂ ਪਾਤਾਂ, ਧਰਮ, ਊਚ ਨੀਚ, ਜਾਤ ਪਾਤ, ਇਹਦੇ ਵਿੱਚ ਇਹਨਾਂ ਚੀਜ਼ਾਂ ਦੇ ਵਿੱਚੋਂ ਸਾਨੂੰ ਕੱਢਿਆ ਗੁਰੂ ਸਾਹਿਬ ਨੇ। ਔਰ ਅਫਸੋਸ ਦੀ ਗੱਲ ਇਹ ਹੈ ਕਿ ਅਸੀਂ ਮਤਲਬ ਵੀ ਗੁਰੂ ਨੂੰ ਤਾਂ ਮੰਨ ਰਹੇ ਹਾਂ, ਪਰ ਗੁਰੂ ਦੀ ਕਹੀ ਹੋਈ ਗੱਲ ਨਹੀਂ ਮੰਨ ਰਹੇ। ਦੇਖੋ, ਗੁਰੂ ਨਾਨਕ ਦੇਵ ਜੀ, ਉਹ ਇਕੱਲੇ ਆਪਾਂ ਦੇਖੀਏ ਵੀ ਉਹਨਾਂ ਨੇ ਸ਼ਬਦ ਨਾਲ ਨਹੀਂ ਜੋੜਿਆ। ਜਦੋਂ ਬਾਬਰ ਦਾ ਅਸੀਂ ਨਾਂ ਸੁਣਿਆ ਸਾਰਿਆਂ ਨੇ, ਬਾਬਰ ਨੇ ਸਾਡੇ ਤੇ ਹਮਲਾ ਕੀਤੇ ਆ। ਜਦੋਂ ਬਾਬਰ ਆਇਆ ਤਾਂ ਉਹਨੇ ਬਹੁਤ ਜ਼ੁਲਮ ਢਾਇਆ। ਬਾਬਰ ਨੂੰ ਜਾਬਰ ਕਹਿਣ ਵਾਲਾ ਵੀ ਗੁਰੂ ਨਾਨਕ। ਬਾਬਰ ਬਾਣੀ ਲਿਖੀ ਆ, ਉਹਦੇ ਚ ਬਾਬੇ ਨੇ ਕਿਹਾ ਵੀ ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ, ਆਪੇ ਦੋਸ ਨਾ ਦੇਈ ਕਰਤਾ, ਜਮ ਕਰ ਮੁਗਲ ਚੜ੍ਹਾਇਆ, ਏਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ। ਮਤਲਬ ਉਸ ਸਮੇਂ ਬਾਬਰ ਨੂੰ ਜਾਬਰ ਕਹਿਣਾ, ਅੱਜ ਅਸੀਂ ਦੇਖਦੇ ਹਾਂ ਵੀ ਜਿਵੇਂ ਜੇ ਕੋਈ ਸਰਕਾਰਾਂ ਜਾਂ ਜਿਹੜੇ ਰਾਜੇ ਮਹਾਰਾਜੇ ਤਕੜੇ ਲੋਕ ਆ ਬੋਲਦੇ ਆ ਤੇ ਸਾਰੇ ਉਹਨਾਂ ਦੇ ਨਾਂ ਰੱਖ ਦਿੰਦੇ, ਚਾਪਲੂਸ ਸਾਡੇ ਵਿੱਚ ਹੈਗੀ ਆ। ਪਰ ਬਾਬਰ ਨੂੰ ਜਾਬਰ ਕਹਿਣ ਦੀ ਹਿੰਮਤ ਵੀ ਬਾਬੇ ਨਾਨਕ ਨੇ।
ਬੋਲੇ ਸੋ ਨਿਹਾਲ।
ਇਸ ਤੋਂ ਬਿਨਾਂ ਜਿਹੜਾ ਹੈਗਾ, ਜਿਵੇਂ ਅਸੀਂ ਦੇਖੀਏ ਕਿ ਜਦੋਂ ਸਾਡੇ ਸਮਾਜ ਵਿੱਚ ਔਰਤਾਂ ਨੂੰ ਅੱਜ ਵੀ ਕੋਈ ਬਹੁਤਾ ਮਾਣ ਸਨਮਾਨ ਹੈ ਨਹੀਂਗਾ, ਪਰ ਜਿਹੜੀ ਉਸ ਸਮੇਂ ਅੱਜ ਤੋਂ 500 ਸਾਲ ਪਹਿਲਾਂ ਇਹ ਗੱਲ ਕਹਿਣੀ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਇਹ ਬਹੁਤ ਵੱਡੀ ਗੱਲ ਸੀ। ਬਾਬੇ ਨਾਨਕ ਨੇ ਜਿਹੜੀਆਂ ਪਿਰਤਾਂ ਪਾਈਆਂ, ਸਾਨੂੰ ਲੋੜ ਅੱਜ ਉਸ ਪਿਰਤ ਤੇ ਤੁਰਨ ਦੀ। ਦੇਖੋ, ਇਹ ਦਿਨ ਬਹੁਤ ਭਾਗਾਂ ਵਾਲਾ ਦਿਨ ਹੈ, ਬਹੁਤ ਖੁਸ਼ੀ ਵਾਲਾ ਦਿਨ ਅੱਜ ਸਾਡੇ ਲਈ, ਪਰ ਸਿਰਫ ਗੁਰੂ ਨਾਨਕ ਦੇਵ ਨੂੰ ਇੱਕ ਦਿਨ ਲਈ ਮਹਿਦੂਦ ਕਰਨਾ, ਇਹ ਸਾਡੀ ਨਲਾਇਕੀ ਹੈ। ਜੇ ਅਸੀਂ ਸੋਚੀਏ ਕਿ ਬਾਬੇ ਦਾ ਜਨਮ ਸਿਰਫ ਅੱਜ ਹੀ ਹੈ ਤੇ ਅਸੀਂ ਘੰਟੇ ਬਾਅਦ ਕੁਝ ਹੋਰ ਹੋ ਜਾਈਏ ਜਾਂ ਕੱਲ੍ਹ ਨੂੰ ਅਸੀਂ ਹੋਰ ਹੋ ਜਾਈਏ, ਫਿਰ ਇਹ ਗੱਲ ਨਹੀਂ ਹੈਗੀ। ਅਸਲ ਦੇ ਵਿੱਚ ਬਾਬੇ ਦਾ ਦਿਨ ਤਾਂ ਹਰ ਦਿਨ ਹੀ, ਸਾਨੂੰ ਹਰ ਪਲ ਯਾਦ ਰੱਖਣਾ ਚਾਹੀਦਾ ਕਿ ਸਾਡੇ ਮਹਾਂਪੁਰਸ਼ਾਂ ਨੇ ਸਾਨੂੰ ਜਿਹੜੇ ਰਾਹ ਦੱਸਿਆ ਸੀ, ਉਸ ਰਾਹ ਤੇ ਚੱਲੀਏ। ਜੇ ਅਸੀਂ ਅੱਜ ਦੇ ਦਿਨ ਹੀ ਸਿਰਫ ਯਾਦ ਕੀਤਾ ਤੇ ਘੰਟੇ ਬਾਅਦ ਜਾਂ ਕੱਲ੍ਹ ਨੂੰ ਅਸੀਂ ਭੁੱਲ ਜਾਈਏ ਉਹਨਾਂ ਦੇ ਦੱਸੇ ਹੋਏ ਰਾਹ ਨੂੰ ਜਾਂ ਉਹਨਾਂ ਦੇ ਦਰਸਾਏ ਮਾਰਗ ਨੂੰ, ਤੇ ਫਿਰ ਸਾਡੇ ਲਈ ਕੋਈ ਬਹੁਤੀ ਚੰਗੀ ਗੱਲ ਨਹੀਂ। ਸੋ ਸਾਨੂੰ ਸਾਰਿਆਂ ਨੂੰ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਬਾਬੇ ਨੇ ਆਪਣੀ ਗੱਲ ਜਿਹੜੀ ਉਹ ਤਰਕ ਨਾਲ ਕੀਤੀ ਹੈ, ਦਲੀਲ ਨਾਲ ਕੀਤੀ ਹੈ। ਕੱਲ੍ਹ ਪਰਸੋਂ ਅਚਲ ਬਟਾਲੇ ਇੱਥੇ ਮੇਲਾ ਹੁੰਦਾ ਬਾਬੇ ਦਾ। ਅਚਲ ਬਟਾਲਾ ਉਹ ਸਥਾਨ ਹੈ ਜਿੱਥੇ ਮੰਦਿਰ ਵੀ ਹੈ ਤੇ ਗੁਰਦੁਆਰਾ ਵੀ ਹੈ, ਦੋਨੇ ਚੀਜ਼ਾਂ ਨਾਲ ਨਾਲ। ਉੱਥੇ ਕੀ ਹੋਇਆ ਕਿ ਬਾਬੇ ਨੇ ਜਿਹੜੇ ਹਿੰਦੂ, ਜਿਹੜੇ ਸਿੱਧ ਜੋਗੀ ਨਾਥ ਹੈ ਨਾ, ਉਹਨਾਂ ਨਾਲ ਗੱਲਬਾਤ ਕੀਤੀ ਹੈ। ਬਾਣੀ ਦਾ ਨਾਮ ਵੀ ਸਿੱਧ ਗੋਸ਼ਟ ਹੈ। ਗੋਸ਼ਟ ਦਾ ਮਤਲਬ ਹੁੰਦਾ ਗੱਲਬਾਤ ਕਰਨੀ। ਅੱਜ ਅਸੀਂ ਦੇਖਦੇ ਹਾਂ ਵੀ ਸਾਡੇ ਸਮਾਜ ਵਿੱਚ ਅਸਹਿਣਸ਼ੀਲਤਾ ਇੰਨੀ ਜ਼ਿਆਦਾ ਵੱਡੇ ਪੱਧਰ ਤੇ ਵੱਧ ਗਈ ਹੈ ਕਿ ਕੋਈ ਕਿਸੇ ਦੀ ਗੱਲ ਸੁਣ ਕੇ ਰਾਜੀ ਨਹੀਂ ਹੈਗਾ। ਲੜਾਈ ਝਗੜੇ, ਈਰਖਾ, ਨਫ਼ਰਤ ਇੰਨੀ ਜ਼ਿਆਦਾ ਵੱਧ ਚੁੱਕੀ ਹੈ ਕਿ ਕੋਈ ਕਿਸੇ ਨੂੰ ਸੁਣ ਕੇ, ਸਹਾਰ ਕੇ ਰਾਜੀ ਨਹੀਂ ਹੈਗਾ। ਉੱਥੇ ਬਾਬਾ ਜਿੱਥੇ ਜਿੱਥੇ ਗਿਆ, ਉਹਨਾਂ ਲੋਕਾਂ ਨਾਲ ਉਹਨਾਂ ਦੀ ਭਾਸ਼ਾ ਦੇ ਵਿੱਚ ਗੱਲ ਕੀਤੀ ਹੈ। ਸਿੱਧਾਂ ਨਾਥਾਂ ਜੋਗੀਆਂ ਨੂੰ ਉਹਨਾਂ ਦੇ ਤਰਕ ਨਾਲ ਸਮਝਾਇਆ। ਸਿੱਧ ਗੋਸ਼ਟ ਬਾਣੀ ਦੀ ਰਚਨਾ ਅਚਲ ਬਟਾਲੇ ਦੇ ਵਿੱਚ ਹੋਈ ਹੈ। ਸੋ ਬਾਬਾ ਜਿਹੜਾ ਹੈਗਾ ਉਹ ਸਾਡਾ ਗੁਰੂ ਨਾਨਕ, ਉਹਨੇ ਉਦਾਸੀਆਂ ਕੀਤੀਆਂ ਸੀ, ਜਾਣਦੇ ਨਾ ਉਦਾਸੀਆਂ? ਤੋ ਪੂਰੀ ਦੀਨ ਦੁਨੀਆ ਘੁੰਮਿਆ, ਜਿੱਥੇ ਜਿੱਥੇ ਗਏ, ਉੱਥੇ ਉੱਥੇ ਉਹਨਾਂ ਲੋਕਾਂ ਦੀ ਭਾਸ਼ਾ ਦੇ ਵਿੱਚ, ਉਹਨਾਂ ਦੀ ਬੋਲੀ ਦੇ ਵਿੱਚ ਉਹਨਾਂ ਨੂੰ ਤਰਕ ਨਾਲ ਸਮਝਾਇਆ, ਨਾ ਕਿ ਇਹ ਨਹੀਂ ਕਿਹਾ ਵੀ ਸਾਡਾ ਹੀ ਧਰਮ ਉੱਚਾ। ਜਿਵੇਂ ਅਸੀਂ ਅੱਜ ਕੱਲ੍ਹ ਇੱਕ ਸਾਡੇ ਦੇ ਵਿੱਚ ਬਹੁਤ ਮਾੜੀ ਗੱਲ ਹੈ ਕਿਤੇ ਨਾ ਕਿਤੇ, ਅਸੀਂ ਸੋਚਦੇ ਹਾਂ ਸਾਰੇ ਵੀ ਮੇਰਾ ਧਰਮ ਚੰਗਾ ਜਾਂ ਮੇਰਾ ਧਰਮ ਚੰਗਾ ਕਹਿਣਾ ਇਹ ਕੋਈ ਮਾੜੀ ਗੱਲ ਨਹੀਂ ਹੈਗੀ, ਇਹ ਠੀਕ ਹੈ, ਚੰਗੀ ਗੱਲ ਹੈ, ਮਾਣ। ਪਰ ਜਦੋਂ ਅਸੀਂ ਕਹਿੰਦੇ ਹਾਂ ਕਿ ਮੇਰਾ ਧਰਮ ਹੀ ਚੰਗਾ, ਬਾਕੀ ਸਾਰੇ ਮਾੜੇ ਆ, ਤੇ ਫਿਰ ਇਹ ਸਾਡੇ ਲਈ ਹੰਕਾਰ ਵਾਲੀ ਗੱਲ ਹੋ ਜਾਂਦੀ। ਸੋ ਸਾਨੂੰ ਗੁਰੂ ਸਾਹਿਬ ਨੇ ਇਹਨਾਂ ਭਰਮ ਭੁਲੇਖਿਆਂ ਦੇ ਵਿੱਚੋਂ, ਜਾਤਾਂ ਪਾਤਾਂ ਦੇ ਵਿੱਚੋਂ, ਊਚ ਨੀਚ ਦੇ ਵਿੱਚੋਂ, ਈਰਖਾ, ਨਫ਼ਰਤ, ਵੈਰ ਵਿਰੋਧ ਦੇ ਵਿੱਚੋਂ ਕੱਢਿਆ। ਸੋ ਅਸੀਂ ਸਾਰੇ, ਸਾਡਾ ਫਰਜ਼ ਬਣਦਾ ਅਸੀਂ ਉਸ ਰਾਹ ਤੇ ਤੁਰੀਏ। ਅਸੀਂ ਇੱਕ ਹੁਣੇ ਸ਼ਲੋਕ ਪੜ੍ਹਿਆ ਕਿ ਮੈਂ ਅੱਗੇ ਵੀ ਕਲਾਸ ਦੇ ਵਿੱਚ ਗੱਲ ਕਰਦਾ ਹੁੰਦਾ ਕਿ ਬਾਬੇ ਨੇ ਤਾਂ ਕੁਦਰਤ ਨਾਲ ਪਿਆਰ ਕਰਨ ਵਾਲਾ, ਬਲਿਹਾਰੇ ਕੁਦਰਤ ਵਸਿਆ ਤੇਰਾ ਅੰਤ ਨਾ ਜਾਏ ਲਖਿਆ। ਤੇ ਇੱਕ ਸ਼ਲੋਕ ਅਸੀਂ ਹੁਣੇ ਪੜ੍ਹ ਕੇ ਹਟੇ ਹਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸਾਨੂੰ ਪਵਨ ਨੂੰ ਗੁਰੂ ਕਿਹਾ, ਪਾਣੀ ਨੂੰ ਪਿਤਾ ਕਿਹਾ, ਧਰਤੀ ਨੂੰ ਮਾਤਾ ਕਿਹਾ।
ਉਹ ਦੇਖੋ, ਅੱਜ ਦੇ ਸਮੇਂ ਦੇ ਵਿੱਚ ਸਾਇੰਸ ਹੁਣ ਕਹਿ ਰਹੀ ਹੈ, ਵਿਗਿਆਨ ਹੁਣ ਕਹਿ ਰਿਹਾ ਕਿ ਸਾਨੂੰ ਇਹਨਾਂ ਚੀਜ਼ਾਂ ਦੀ ਸਾਂਭ ਸੰਭਾਲ ਕਰਨੀ ਚਾਹੀਦੀ ਹੈ। ਅੱਜ ਤੋਂ 500 ਸਾਲ ਪਹਿਲਾਂ ਸਾਨੂੰ ਗੁਰੂ ਜੀ ਨੇ ਦੱਸਿਆ ਕਿ ਪਵਨ ਜਿਹੜੀ ਆ ਉਹ ਗੁਰੂ ਆ, ਹਵਾ ਜਿਹੜੀ ਗੁਰੂ ਆ, ਔਰ ਪਾਣੀ ਜਿਹੜਾ ਸਾਡਾ ਪਿਤਾ, ਧਰਤੀ ਜਿਹੜੀ ਆ ਉਹ ਸਾਡੀ ਮਾਤਾ। ਔਰ ਸਾਨੂੰ ਇਹਨਾਂ ਦੀ ਸਾਂਭ ਸੰਭਾਲ ਕਰਨੀ ਅੱਜ ਵੀ ਜ਼ਰੂਰੀ ਆ। ਸਾਡੀ ਸੱਚੀ ਜਿਹੜੀ ਹੈ ਨਾ ਸ਼ਰਧਾਂਜਲੀ ਗੁਰੂ ਸਾਹਿਬ ਪ੍ਰਤੀ ਇਹੀ ਹੈ ਕਿ ਅਸੀਂ ਉਹਨਾਂ ਦੇ ਦੱਸੇ ਹੋਏ ਰਾਹ ਤੇ ਚੱਲੀਏ। ਜਿਵੇਂ ਉਹਨਾਂ ਨੇ ਵਾਤਾਵਰਨ ਦੀ ਸਾਂਭ ਦਾ, ਸੰਭਾਲ ਦਾ ਸੁਨੇਹਾ ਦਿੱਤਾ, ਅਸੀਂ ਉਸ ਸੁਨੇਹੇ ਨੂੰ ਪੂਰਾ ਕਰੀਏ, ਉਹਨਾਂ ਦੇ ਕਹੇ ਹੋਏ ਵਿਚਾਰਾਂ ਤੇ ਚੱਲੀਏ, ਕਿ ਬਾਬਰ ਨੂੰ ਜਾਬਰ ਕਹਿਣ ਦੀ ਹਿੰਮਤ ਰੱਖੀਏ, ਕਿਸੇ ਨਾਲ ਵੈਰ ਵਿਰੋਧ, ਈਰਖਾ, ਨਫ਼ਰਤ ਨਾ ਰੱਖੀਏ। ਔਰ ਮੈਂ ਆਸ ਕਰਦਾ ਕਿ ਵਿਦਿਆਰਥੀ ਅੱਜ ਦੇ ਦਿਨ ਤੋਂ ਬਹੁਤ ਕੁਝ ਸਿੱਖ ਕੇ ਜਾਣਗੇ। ਔਰ ਦੇਣ ਵਾਸਤੇ ਸਾਡੇ ਕੋਲ ਗੁਰੂ ਨੂੰ ਸਿਰਫ ਇੱਕੋ ਹੀ ਹੈ ਕਿ ਅਸੀਂ ਆਪਣੀਆਂ ਮਾੜੀਆਂ ਆਦਤਾਂ, ਮਾੜੇ ਗੁਣ, ਕੋਈ ਬੁਰਾਈ ਜਿਹੜੀ ਹੈ ਅੱਜ ਦੇ ਦਿਨ ਤੇ ਛੱਡੀਏ। ਇਹੀ ਗੁਰੂ ਨਾਨਕ ਦੇਵ ਨੂੰ ਸੱਚੀ ਸਾਡੀ ਸ਼ਰਧਾਂਜਲੀ ਹੋਊਗੀ, ਇਹੀ ਉਹਨਾਂ ਨੂੰ ਯਾਦ ਕਰਨ ਦਾ ਸਭ ਤੋਂ ਵਧੀਆ ਤਰੀਕਾ ਹੋਊਗਾ। ਇਹਨਾਂ ਗੱਲਾਂ ਦੇ ਨਾਲ ਹੀ ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਨੂੰ ਬਹੁਤ ਖੁਸ਼ੀ ਹੋਈ ਕਿ ਤੁਸੀਂ ਇੱਥੇ ਮੈਨੂੰ ਬੁਲਾਇਆ ਵੀ ਤੇ ਬਹੁਤ ਵਧੀਆ ਪ੍ਰੋਗਰਾਮ ਤੁਹਾਡਾ ਕੀਤਾ ਤੁਸੀਂ ਸਾਰਿਆਂ ਨੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।